ਜੇਲ੍ਹ ਘੇਰਨੇ ਹੁਣੀ ਘੇਰਦੇ ਜਾ ਕੇ। ਤੁਸੀਂ ਐਲਾਨ ਕਰ ਦੋ, ਭਗਵੰਤ ਮਾਨ ਦਾ ਘਰ ਘੇਰਨਾ ਹੁਣੀ ਘੇਰਦੇ ਜਾ ਕੇ, ਬਿਲਕੁਲ ਨਿਰਪੱਖ ਘੇਰਾਂਗੇ ਤੇ ਭਾਨੇ ਸਿੱਧੂ ਨੂੰ ਅਸੀਂ ਬਿਨਾਂ ਜ਼ਮਾਨਤ ਤੋਂ ਰਿਹਾ ਕਰਾਵਾਂਗੇ, ਕਿਉਂਕਿ ਜੇ ਹਕੂਮਤ ਸਾਡੇ ਇੱਕ ਲਾਠੀ ਮਾਰਦੇ ਤਾਂ ਹਕੂਮਤ ਦੇ ਹਜ਼ਾਰ ਲਾਠੀ ਵੱਜੂਗੀ।
Bhanna Sidhu ਜਿੰਦਾਬਾਦ, Bhanna Sidhu ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅਸੀਂ ਬਹੁਤ ਲੇਟ ਚੱਲ ਰਹੇ ਹਾਂ ਕਿਉਂਕਿ ਅੱਜ 7-8 ਦਿਨ ਹੋ ਗਏ ਭਾਨੇ ਸਿੱਧੂ ਵੀਰ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਹਕੂਮਤ ਕੋਈ ਟੀਕਾ ਲਾ ਸਕਦੀ ਹੈ ਜਿਹਦੇ ਨਾਲ ਭਾਨੇ ਸਿੱਧੂ ਵੀਰ ਦੀ ਮੈਮਰੀ ਕਿਸੇ ਪਾਸੇ ਹੋਰ ਪਾਸੇ ਜਾ ਸਕਦੀ ਹੈ, ਜਾਂ ਕੋਈ ਅਜਿਹਾ ਇੰਜੈਕਸ਼ਨ ਲਾ ਸਕਦੇ ਆ ਜਿਹਦੇ ਨਾਲ bhana sidhu ਵੀਰ ਰਿਜ ਰਿਜ ਕੇ ਮਰ ਜੇ। ਪਰ ਮੈਂ ਨਹੀਂ ਚਾਹੁੰਦਾ ਵੀਰੋ ਕਿ ਇਕੱਠ ਹੀ ਘਰਾਂ ਨੂੰ ਮੁੜ ਜੇ, ਇੱਥੋਂ ਚਾਹਾਂ ਪੀ ਕੇ ਰੋਟੀਆਂ ਖਾ ਕੇ ਅਸੀਂ ਘਰਾਂ ਨੂੰ ਮੁੜ ਜਾਈਏ। ਅਸੀਂ ਐਲਾਨ ਮੰਗਦੇ ਹਾਂ ਸਰ ਜੀ, ਅਸੀਂ ਅੱਜ ਐਲਾਨ ਮੰਗਦੇ ਹਾਂ ਵੀ ਸਾਨੂੰ ਇਹ ਐਲਾਨ ਦੇ ਦੇਣਾ ਵੀ ਜਿਹੜੀ ਜੇਲ੍ਹ 'ਚ ਭਾਨੇ ਸਿੱਧੂ ਵੀਰ ਨੂੰ ਰੱਖਿਆ ਉਹ ਜੇਲ੍ਹ ਘੇਰਨੇ ਹੁਣੀ ਘੇਰਦੇ ਜੀ। ਤੇ ਜੇ ਕਹਿੰਦੇ ਨੇ ਵੀ ਆਪਣਾ ਸੀਐਮ ਹਾਊਸ ਘੇਰਨਾ, ਹੁਣੀ ਘੇਰਨ ਨੂੰ ਤਿਆਰ ਹਾਂ ਜੀ।
ਭਾਈ, ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ ਤੁਸੀਂ, ਉਹਦਾ ਪਰਿਵਾਰ ਹਲੇ ਵੀ ਇਨਸਾਫ ਦੀ ਮੰਗ ਕਰ ਰਿਹਾ ਤੇ ਆਮ ਨੌਜਵਾਨਾਂ ਤੇ
ਇਨਸਾਫ ਨਹੀਂ ਮਿਲਿਆ ਜੀ ਇਹਨਾਂ ਨੂੰ।
ਜਿਹੜਾ ਸਿੱਧੂ ਮੂਸੇਵਾਲੇ ਵੀਰ ਦੀ ਗੱਲ ਕੀਤੀ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪੱਤਰਕਾਰ ਵੀਰਾਂ ਦਾ ਜਿਹੜੇ ਜਾਗਦੀ ਜ਼ਮੀਰ ਵਾਲੇ ਇਹ ਗੱਲ ਕਰਦੇ ਹੋ। ਸਿੱਧੂ ਮੂਸੇਵਾਲੇ ਨੂੰ ਇਨਸਾਫ ਇਹ ਬੁੱਚੜ ਸਰਕਾਰ ਨਹੀਂ ਦੇ ਰਹੀ ਵੀਰ ਜੀ, ਕਿਉਂਕਿ ਇਹਨੇ ਲਾਰੈਂਸ ਬਿਸ਼ਨੋਈ ਨੂੰ ਪਾਲ ਰੱਖਿਆ, ਉਹਦੇ ਗੁਰਗੇ ਪਾਲ ਰੱਖੇ ਨੇ, ਕਿਉਂਕਿ ਇਹਨਾਂ ਨੂੰ ਡਰ ਹੈ ਜੇ ਸਿੱਧੂ ਮੂਸੇਵਾਲੇ ਵੀਰ ਨੂੰ ਇਨਸਾਫ ਦੇਵਾਂਗੇ ਤਾਂ ਜਿਹੜਾ ਪੈਸਾ ਖਾਧਾ ਹੋਇਆ ਹੈ ਗੋਲਡੀ ਬਰਾੜ ਵਰਗਿਆਂ ਤੋਂ, ਹੋਰ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਲਾਰੈਂਸ ਦੇ ਗੁਰਗੇ ਬੈਠੇ ਆ, ਉਹ ਚਿਹਰੇ ਸਾਹਮਣੇ ਆਉਣਗੇ। ਮੈਨੂੰ ਤਾਂ ਵੀਰ ਜੀ ਸਿੱਧੂ ਮੂਸੇਵਾਲੇ ਦੇ ਨਾਲ ਨਾਲ ਇਸ ਭਾਨੇ ਸਿੱਧੂ ਵੀਰ ਦਾ ਵੀ ਖਤਰਾ ਹੈ, ਇਹਦਾ ਵੀ ਐਨਕਾਊਂਟਰ ਨਾ ਕਰਾ ਦੇ ਪੰਜਾਬ ਸਰਕਾਰ ਵੀਰ ਜੀ।
ਭਾਈ, ਕਿਵੇਂ ਦੇਖਦੇ ਹੋ, ਪੁਲਿਸ ਫੜ ਨਹੀਂ ਸਕਦੀ, ਉਹਨਾਂ ਦੇ ਇੰਟਰਵਿਊਆਂ ਚੱਲ ਰਹੀਆਂ ਨੇ ਚੈਨਲਾਂ ਤੇ।
ਇਹ ਵੀਰ ਜੀ ਸਾਰੀ ਮਿਲੀ ਭੁਗਤ ਹੈ ਜੀ। ਇਹ ਜਿਹੜਾ ਮੋਦੀ ਹੈ ਨਾ, ਮੋਦੀ ਵੀਰ ਜੀ, ਇਹ ਇੱਕ ਤਾਨਾਸ਼ਾਹ ਹੈ। ਇਹ ਤਾਨਾਸ਼ਾਹ, ਇਹਨੇ ਗੁੰਡੇ ਪਾਲੇ ਹੋਏ ਆ, ਗੈਂਗਸਟਰ ਪਾਲੇ ਹੋਏ ਆ। ਉਸੇ ਗੱਲ ਨੂੰ ਲੈ ਕੇ ਮੈਂ ਅੱਜ ਦਿਲੋਂ ਕਹਿ ਰਿਹਾ ਵੀ ਸਟੇਜ ਦੇ ਸੰਚਾਲਕ ਵੀਰੋ, ਉਹ ਆਪਣਾ ਆਗੂ ਵੀਰੋ, ਸਾਨੂੰ ਅੱਜ ਦੇ ਦਿਓ ਐਲਾਨ ਦੇ ਦਿਓ ਵੀ ਚਲੋ ਜੇਲ੍ਹ ਘੇਰਦੇ ਆ, ਕਿਤੇ ਆ ਇਕੱਠ ਘਰਾਂ ਨੂੰ ਨਾ ਹੀ ਮੋੜ ਦੇਣ ਵੀਰ ਬਣ ਕੇ ਜੀ।
ਕੀ ਕਹੋਗੇ, ਕੀ ਲੱਗਦਾ ਵੀ ਅੱਜ ਵਾਲਾ ਇਕੱਠ ਵੇਖ ਕੇ ਸਰਕਾਰ ਕੀ ਫੈਸਲਾ ਲੈ ਸਕਦੀ, ਕੀ ਰਿਹਾਈ ਹੋ ਸਕਦੀ?
ਰਿਹਾਈ ਤਾਂ ਬਿਲਕੁਲ ਕਰਾ ਕੇ ਹਟਾਂਗੇ ਜੀ। ਜਿਹੜੀ ਸਰਕਾਰ ਹੈ ਵੀਰ ਜੀ, ਇਹ ਸਰਕਾਰ ਇਸੇ ਤਰ੍ਹਾਂ ਇਕੱਠ ਕਰਾ ਕਰਾ ਕੇ ਨਾ ਮੋੜ ਦੇ, ਕਿਉਂਕਿ ਇਹ ਇਕੱਠ ਨਾਲ ਮੈਂ ਨਹੀਂ ਮੰਨਦਾ ਵੀ ਰਿਹਾਈ ਕਰ ਦੇਣਗੇ ਵੀਰ ਜੀ। ਇਹ ਰਿਹਾਈ ਫੇਰ ਕਰਨਗੇ ਜਦੋਂ ਸੈਕਟਰੀਏਟ ਘੇਰਾਂਗੇ, ਸੀਐਮ ਹਾਊਸ ਘੇਰਾਂਗੇ। ਉਹ ਜਦੋਂ ਤੁਸੀਂ ਯਾਦ ਕਰੋ ਵੀਰ ਜੀ, ਪੰਧੇਰ ਨੂੰ, ਪੰਧੇਰ ਸਾਹਿਬ ਨੂੰ, ਆਪਣਾ ਮਨਜੀਤ ਧਨੇਰ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ, ਬਰਨਾਲੇ ਦੀ ਜੇਲ੍ਹ ਦੇ ਵਿੱਚ। ਆਪਣੀਆਂ ਕਿਸਾਨ ਜਥੇਬੰਦੀਆਂ ਨੇ ਓਨਾ ਚਿਰ ਜੇਲ੍ਹ ਘੇਰ ਕੇ ਰੱਖੀ ਸੀ ਜਿੰਨਾ ਚਿਰ ਸਾਡੇ ਕਿਸਾਨ ਆਗੂ ਨੂੰ ਛੱਡਿਆ ਨਹੀਂ ਸੀ, ਤੇ ਬਿਨਾਂ ਆਪਾਂ ਜ਼ਮਾਨਤ ਤੋਂ ਰਿਹਾ ਕਰਾਇਆ ਸੀ। ਇਸੇ ਤਰ੍ਹਾਂ ਆਪਾਂ ਭਾਨੇ ਸਿੱਧੂ ਵੀਰ ਨੂੰ ਵੀ ਬਿਨਾਂ ਜ਼ਮਾਨਤ ਤੋਂ ਰਿਹਾ ਕਰਾਵਾਂਗੇ। ਪਰ ਮੇਰੀ ਆਗੂਆਂ ਨੂੰ ਬੇਨਤੀ ਹੈ ਵੀਰ ਬਣ ਕੇ, ਅੱਜ ਐਲਾਨ ਦੇ ਦਿਓ।
ਬਾਈ, ਕੀ ਕਹੋਗੇ, ਲਗਾਤਾਰ ਹੁਣ ਤੀਜਾ ਕੇਸ ਹੈਗਾ, ਤਿੰਨ ਕੇਸ ਪਾਤੇ ਨਾ ਲਗਾਤਾਰ ਹੀ।
ਪੰਜਾਬ ਸਰਕਾਰ ਹੈ, ਆਉਣ ਵਾਲੇ ਟਾਈਮ ਦੇ ਵਿੱਚ ਹਰੇਕ ਘਰ ਘਰ ਹਰੇਕ ਮੁੰਡੇ ਦੇ ਇਹ ਪਰਚਾ ਪਾਉਣਾ ਇਹਨਾਂ ਦਾ ਕੰਮ ਹੀ ਹੈ। ਅਸੀਂ ਐ ਸਮਝਦੇ ਕਿ ਜਿਹੜੀ ਆਮ ਪਾਰਟੀ ਹੈ ਆਪਣੇ ਆਮ ਜ਼ਿਮੀਂਦਾਰਾਂ ਦੇ ਵਿੱਚ ਹੋਊਗੀ, ਪਰ ਇਹ ਬਹੁਤ ਭੈੜੀ ਸਰਕਾਰ ਹੈ। ਸਾਰਿਆਂ ਨਾਲੋਂ ਮਾੜੀ ਸਰਕਾਰ ਆਮ ਪਾਰਟੀ ਸਰਕਾਰ ਹੈ।
ਭਾਨੇ ਸਿੱਧੂ ਬਾਈ ਤੇ ਨਜਾਇਜ਼ ਤਿੰਨ ਪਰਚੇ ਪਵਾਤੇ। ਅੱਜ ਇਹਦੇ ਅਸੀਂ ਜਥੇਬੰਦੀਆਂ ਨਾਲ ਇੱਕ ਸਾਰਿਆਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਬਾਈ ਉਰੇ ਆਏ ਨੇ। ਅਸੀਂ ਭਾਨੇ ਸਿੱਧੂ ਨੂੰ ਬਿਨਾਂ ਜ਼ਮਾਨਤ ਤੋਂ ਰਿਹਾ ਕਰਵਾ ਕੇ ਐਨਕਾਊਂਟਰ ਵੀ ਕਰਵਾ ਸਕਦੇ।
ਐਨਕਾਊਂਟਰ ਦਾ ਵੀ ਕਿਉਂਕਿ ਜਿਹੜਾ
ਸਾਡੇ ਲਈ ਪੰਜਾਬ ਦੇ ਦੋ ਹੀਰੇ ਰਹਿ ਗਏ ਬਾਈ, ਇੱਕ ਸਾਡੇ ਕੋਲ lakha sidhana ਰਹਿ ਗਿਆ, ਇੱਕ ਰਹਿ ਗਿਆ bhana sidhu. ਅਸੀਂ ਜੇ ਭਾਨੇ ਸਿੱਧੂ ਰਿਹਾ ਨਹੀਂ ਕਰਦੇ, ਸੜਕ ਤੇ ਉਤਰਨਾ ਬਲੀ ਸੜਕ ਤੇ ਵੀ ਉਤਰਾਂਗੇ। ਇਹਨੇ ਭਗਵੰਤ ਮਾਨ ਨੇ ਬੁੱਚੜ ਬਣਨ ਵਾਲੀ ਗੱਲ ਕੀਤੀ, ਉਹੀ ਬੁੱਚੜ ਬਣਨ ਵਾਲੀ ਗੱਲ ਕਰਤੀ।
ਕਿਉਂਕਿ ਜਿਹੜਾ ਮੁੱਖ ਮੰਤਰੀ ਬੇਅੰਤ ਹੋਇਆ, ਪੰਜਾਬ ਦਾ ਬੁੱਚੜ ਹੋਇਆ ਜੀ, ਇਹ ਦੂਜਾ ਬੁੱਚੜ ਤਿਆਰ ਹੈ ਸਾਡੇ।
ਉਹੀ ਬੁੱਚੜ ਬਣੇ ਤੇ ਆ ਗਿਆ ਭਗਵੰਤ ਮਾਨ।
ਦੇਖੋ, ਚੰਗੀ ਸੋਚ ਮਾਰਤੀ, ਚੰਗੀ ਕਲਮ ਮਾਰਤੀ, ਚੰਗੀ ਗੇਮ ਮਾਰਤੀ। ਉਹ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਵੀਰ ਮਾਰ, ਮਤਲਬ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਜਿਹਨੇ ਮੈਨੂੰ ਵੀ ਸੁਧਾਰਿਆ ਕਿਸੇ ਟਾਈਮ ਦੇ ਵਿੱਚ। ਅੱਜ ਮੈਂ ਕਿਸਾਨ ਜਥੇਬੰਦੀਆਂ ਦੇ ਵਿੱਚ ਚੱਲ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਛਡਾਉਣ ਦੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਦੋ ਹੀਰੇ, ਤਿੰਨ ਹੀਰੇ, lakha sidhana, ਆਪਣਾ bhana sidhu ਤੇ ਭਾਈ ਅੰਮ੍ਰਿਤਪਾਲ ਵੀਰ ਸਿੰਘ ਜੀ ਖਾਲਸਾ, ਜਿਹਨੇ ਸਾਨੂੰ ਪੱਗਾਂ ਬਣਾ ਕੇ ਕੇਸਰੀ ਨਿਸ਼ਾਨ ਦੇ ਥੱਲੇ ਲੈ ਕੇ ਆਉਣਾ ਸੀ। ਸੋ ਹੁਣ ਇਹ ਭਗਵੰਤ ਮਾਨ ਬੁੱਚੜ ਦੀ ਇਹ ਜਿਹੜੀ ਤਵਾਰੀਕ ਆ ਜਾਂ ਤਰੀਕਾ ਹੈ, ਮੇਰਾ ਤਾਂ 100% ਇਹ ਮੰਨਣਾ ਵੀ ਐਨਕਾਊਂਟਰ ਹੋ ਸਕਦਾ ਵੀਰੋ, ਕਿਉਂਕਿ ਲਾਰੈਂਸ ਬਿਸ਼ਨੋਈ ਦੇ ਗੁਰਗੇ ਨੇ ਜਿਹੜੇ, ਉਹਨਾਂ ਤੋਂ ਗੱਡੀ ਵੀ ਪਲਟਵਾ ਸਕਦਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੇਸ ਬਣਵਾ ਸਕਦਾ ਹੈ। ਸਾਡੇ ਲੋਕ ਬਹੁਤ ਛੇਤੀ ਕਹਿੰਦੇ ਨੇ ਤਾਂ ਐ ਹੋ ਗਿਆ। ਨਹੀਂ ਵੀਰ ਜੀ, ਪਰ ਮੈਂ ਬੇਨਤੀ ਕਰਦਾ ਅੱਜ ਇਸ ਇਕੱਠ ਦੇ ਵਿੱਚੋਂ ਇਹ ਐਲਾਨ ਹੋਣਾ ਚਾਹੀਦਾ ਵੀ ਭਾਨੇ ਸਿੱਧੂ ਵੀਰ ਨੂੰ ਛਡਾਉਣ ਦੇ ਲਈ ਜਾਂ ਸੀਐਮ ਹਾਊਸ ਘੇਰਦੇ ਆ, ਜਾਂ ਉਹ ਜੇਲ੍ਹ ਨੂੰ ਘੇਰਦੇ ਆ, ਜਾਂ ਉਹ ਥਾਣੇ ਨੂੰ ਘੇਰਦੇ ਆ, ਕਿਉਂਕਿ ਬਾਈ ਲੁਧਿਆਣੇ ਤੋਂ ਆਪਣਾ ਪਟਿਆਲੇ ਤੋਂ ਜ਼ਮਾਨਤ ਕਰਾਵਾਂਗੇ ਤਾਂ ਫਿਰ ਅਬੋਹਰ ਵਾਲੀ ਪੁਲਿਸ ਤਾਂ ਫੜਨ ਨੂੰ ਤਿਆਰ ਬੈਠੀ ਹੈ।
ਬਾਈ, ਜਿਵੇਂ ਚੈਨੀ ਦਾ ਪਰਚਾ ਦਿੱਤਾ, ਲੱਗਦਾ ਵੀ ਇਹ ਕੀ ਕਾਰਨ ਦੇਖਦੇ ਹੋ?
ਬਾਈ ਬਾਈ ਭਾਨੇ ਦੇ ਇਹਨਾਂ ਨੇ ਚੈਨੀ ਦਾ ਖੋਹਣ ਦਾ ਇਲਜ਼ਾਮ ਲਾਇਆ।
ਬਿਲਕੁਲ ਉਹ ਗਲਤ ਹੈ ਜੀ,
ਭਲਾ ਭਾਨੇ ਕੋਲੇ ਕਾਸੇ ਦੀ ਪ੍ਰਾਪਰਟੀ ਹੈ ਨਹੀਂ। ਭਾਨਾ ਭਲਾ ਚੈਨੀ ਖੋਹੂ? ਜਿਹੜਾ ਬੰਦਾ 18-18 ਲੱਖ ਦੀ ਗੱਡੀ 'ਚ ਆਪਦੇ ਪੱਲੇ ਤੇਲ ਫੂਕ ਸਕਦਾ, ਉਹ ਬੰਦਾ ਚੈਨੀ ਖੋਹੂਗਾ? ਆਏ ਬੁੱਧਵਾਰ ਆਪਦੇ ਘਰੋਂ ਖਰਚਾ ਕਰਕੇ ਸੰਗਤ ਨੂੰ ਚਾਹ ਪਾਣੀ ਪਿਆਉਂਦਾ, ਉਹ ਭਲਾ ਚੈਨੀਆਂ ਖੋਹੂਗਾ? ਇਹ ਬੁੱਚੜ ਸਰਕਾਰ ਨੇ ਤੇ ਝੂਠਾ ਇਲਜ਼ਾਮ ਲਾਇਆ ਗਿਆ।
ਕਿਉਂਕਿ bhanna sidhu ਵੀਰ ਦਾ YouTube ਦੇ ਉੱਤੇ ਬਲੌਗ ਹੈ ਵੀਰ ਜੀ, ਮਿਲੀਅਨ ਦੇ ਵਿੱਚ ਬਾਈ ਦੇ ਫੋਲੋਵਰ ਨੇ, ਕਰੋੜਾਂ ਦੀ ਆਮਦਨ ਹੈ। ਇੱਕ ਸਿਰਫ ਉਹਦੇ ਕਰੈਕਟਰ ਨੂੰ ਡੇਗਣ ਵਾਸਤੇ ਚੈਨੀ ਦਾ ਇਲਜ਼ਾਮ ਲਾਇਆ, ਕਿਉਂਕਿ ਧੀਆਂ ਭੈਣਾਂ ਦੀ ਤਾਂ ਉਹ ਰਾਖੀ ਕਰਦਾ ਯੋਧਾ, ਉਹ ਧੀਆਂ ਭੈਣਾਂ ਦੀ ਚੈਨੀ ਖੋਹੂਗਾ? ਉਹਦੇ ਕਿਰਦਾਰ ਨੂੰ ਡੇਗਣਾ ਚਾਹੁੰਦੀ ਹੈ ਭਗਵੰਤ ਮਾਨ ਬੁੱਚੜ ਸਰਕਾਰ, ਜੋ ਦਿੱਲੀ ਦੀ ਦਲਾਲ ਬਣੀ ਹੋਈ ਹੈ, ਦਿੱਲੀ ਦੀ ਦਲਾਲੀ ਖਾਂਦਾ ਹੈ। ਸੋ ਇਹ ਚੈਨੀ ਵਾਲਾ ਜਿਹੜਾ ਆਰੋਪ ਹੈ ਬਿਲਕੁਲ ਝੂਠਾ ਵੀਰ।